Mere Naina Vich Satguru Aan Vasea, ਨੈਣ ਖੋਲਾਂ ਕਿਵੇਂ। ਮੇਰੇ ਨੈਣਾਂ ਵਿੱਚ ਸਤਿਗੁਰ ਆਣ ਵਸਿਆ, ਨੈਣ ਖੋਲਾਂ ਕਿਵੇਂ। ਜਦੋਂ ਦਾ ਮੈਂ ਦਾਤਿਆ ਦਰ ਤੇਰੇ ਆਇਆ ਹਾਂ, ਜਦੋਂ ਦਾ ਮੈਂ ਦਾਤਿਆ ਦਰ ਤੇਰੇ ਆਇਆ ਹਾਂ, ਹੋ ਗਿਆ ਮੈਂ ਤੇਰਾ ਜੀ ਗੁਲਾਮ ਦਾਤਿਆ, ਨੈਣ ਖੋਲਾਂ ਕਿਵੇਂ। ਮੇਰੇ ਨੈਣਾਂ ਵਿੱਚ ਸਤਿਗੁਰ ਆਣ ਵਸਿਆ, ਨੈਣ ਖੋਲਾਂ ਕਿਵੇਂ। ਜਦੋਂ ਦਾ ਮੈਂ ਦਾਤਿਆ ਅੰਮ੍ਰਿਤ ਪੀਤਾ ਹੈ, ਜਦੋਂ ਦਾ ਮੈਂ ਦਾਤਿਆ ਅੰਮ੍ਰਿਤ ਪੀਤਾ ਹੈ, ਹੋ ਗਿਆ ਮੈਂ ਨਦਰ ਨਿਹਾਲ ਦਾਤਿਆ, ਨੈਣ ਖੋਲਾਂ ਕਿਵੇਂ। ਹੋ ਗਿਆ ਮੈਂ ਨਦਰ ਨਿਹਾਲ ਦਾਤਿਆ, ਨੈਣ ਖੋਲਾਂ ਕਿਵੇਂ। ਮੇਰੇ ਨੈਣਾਂ ਵਿੱਚ ਸਤਿਗੁਰ ਆਣ ਵਸਿਆ, ਨੈਣ ਖੋਲਾਂ ਕਿਵੇਂ। ਜਦੋਂ ਦਾ ਮੈਂ ਦਾਤਿਆ ਦਰਸ਼ਨ ਕੀਤਾ ਹੈ, ਜਦੋਂ ਦਾ ਮੈਂ ਦਾਤਿਆ ਦਰਸ਼ਨ ਕੀਤਾ ਹੈ, ਹੋ ਗਿਆ ਮੈਂ ਨਦਰ ਨਿਹਾਲ ਦਾਤਿਆ, ਨੈਣ ਖੋਲਾਂ ਕਿਵੇਂ। ਮੇਰੇ ਨੈਣਾਂ ਵਿੱਚ ਸਤਿਗੁਰ ਆਣ ਵਸਿਆ, ਨੈਣ ਖੋਲਾਂ ਕਿਵੇਂ। ਮੇਰੇ ਨੈਣਾਂ ਵਿੱਚ ਸਤਿਗੁਰ ਆਣ ਵਸਿਆ, ਨੈਣ ਖੋਲਾਂ ਕਿਵੇਂ। ਮੇਰੇ ਨੈਣਾਂ ਵਿੱਚ ਸਤਿਗੁਰ ਆਣ ਵਸਿਆ, ਨੈਣ ਖੋਲਾਂ ਕਿਵੇਂ। ਮੇਰੇ ਨੈਣਾਂ ਵਿੱਚ ਸਤਿਗੁਰ ਆਣ ਵਸਿਆ, ਨੈਣ ਖੋਲਾਂ ਕਿਵੇਂ। ਜਦੋਂ ਦਾ ਮੈਂ ਦਾਤਿਆ ਦਰ ਤੇਰੇ ਆਇਆ ਹਾਂ, ਜਦੋਂ ਦਾ ਮੈਂ ਦਾਤਿਆ ਦਰ ਤੇਰੇ ਆਇਆ ਹਾਂ, ਹੋ ਗਿਆ ਮੈਂ ਤੇਰਾ ਜੀ ਗੁਲਾਮ ਦਾਤਿਆ, ਨੈਣ ਖੋਲਾਂ ਕਿਵੇਂ। ਮੇਰੇ ਨੈਣਾਂ ਵਿੱਚ ਸਤਿਗੁਰ ਆਣ ਵਸਿਆ, ਨੈਣ ਖੋਲਾਂ ਕਿਵੇਂ। ਜਦੋਂ ਦਾ ਮੈਂ ਦਾਤਿਆ ਅੰਮ੍ਰਿਤ ਪੀਤਾ ਹੈ, ਜਦੋਂ ਦਾ ਮੈਂ ਦਾਤਿਆ ਅੰਮ੍ਰਿਤ ਪੀਤਾ ਹੈ, ਹੋ ਗਿਆ ਮੈਂ ਨਦਰ ਨਿਹਾਲ ਦਾਤਿਆ, ਨੈਣ ਖੋਲਾਂ ਕਿਵੇਂ। ਹੋ ਗਿਆ ਮੈਂ ਨਦਰ ਨਿਹਾਲ ਦਾਤਿਆ, ਨੈਣ ਖੋਲਾਂ ਕਿਵੇਂ। ਮੇਰੇ ਨੈਣਾਂ ਵਿੱਚ ਸਤਿਗੁਰ ਆਣ ਵਸਿਆ, ਨੈਣ ਖੋਲਾਂ ਕਿਵੇਂ। ਜਦੋਂ ਦਾ ਮੈਂ ਦਾਤਿਆ ਦਰਸ਼ਨ ਕੀਤਾ ਹੈ, ਜਦੋਂ ਦਾ ਮੈਂ ਦਾਤਿਆ ਦਰਸ਼ਨ ਕੀਤਾ ਹੈ, ਹੋ ਗਿਆ ਮੈਂ ਨਦਰ ਨਿਹਾਲ ਦਾਤਿਆ, ਨੈਣ ਖੋਲਾਂ ਕਿਵੇਂ। ਮੇਰੇ ਨੈਣਾਂ ਵਿੱਚ ਸਤਿਗੁਰ ਆਣ ਵਸਿਆ, ਨੈਣ ਖੋਲਾਂ ਕਿਵੇਂ। ਮੇਰੇ ਨੈਣਾਂ ਵਿੱਚ ਸਤਿਗੁਰ ਆਣ ਵਸਿਆ, ਨੈਣ ਖੋਲਾਂ ਕਿਵੇਂ। ਮੇਰੇ ਨੈਣਾਂ ਵਿੱਚ ਸਤਿਗੁਰ ਆਣ ਵਸਿਆ, ਨੈਣ ਖੋਲਾਂ ਕਿਵੇਂ। ਮੇਰੇ ਨੈਣਾਂ ਵਿੱਚ ਸਤਿਗੁਰ ਆਣ ਵਸਿਆ, ਨੈਣ ਖੋਲਾਂ ਕਿਵੇਂ। ਜਦੋਂ ਦਾ ਮੈਂ ਦਾਤਿਆ ਦਰ ਤੇਰੇ ਆਇਆ ਹਾਂ, ਜਦੋਂ ਦਾ ਮੈਂ ਦਾਤਿਆ ਦਰ ਤੇਰੇ ਆਇਆ ਹਾਂ, ਹੋ ਗਿਆ ਮੈਂ ਤੇਰਾ ਜੀ ਗੁਲਾਮ ਦਾਤਿਆ, ਨੈਣ ਖੋਲਾਂ ਕਿਵੇਂ। ਮੇਰੇ ਨੈਣਾਂ ਵਿੱਚ ਸਤਿਗੁਰ ਆਣ ਵਸਿਆ, ਨੈਣ ਖੋਲਾਂ ਕਿਵੇਂ। ਜਦੋਂ ਦਾ ਮੈਂ ਦਾਤਿਆ ਅੰਮ੍ਰਿਤ ਪੀਤਾ ਹੈ, ਜਦੋਂ ਦਾ ਮੈਂ ਦਾਤਿਆ ਅੰਮ੍ਰਿਤ ਪੀਤਾ ਹੈ, ਹੋ ਗਿਆ ਮੈਂ ਨਦਰ ਨਿਹਾਲ ਦਾਤਿਆ, ਨੈਣ ਖੋਲਾਂ ਕਿਵੇਂ। ਹੋ ਗਿਆ ਮੈਂ ਨਦਰ ਨਿਹਾਲ ਦਾਤਿਆ, ਨੈਣ ਖੋਲਾਂ ਕਿਵੇਂ। ਮੇਰੇ ਨੈਣਾਂ ਵਿੱਚ ਸਤਿਗੁਰ ਆਣ ਵਸਿਆ, ਨੈਣ ਖੋਲਾਂ ਕਿਵੇਂ। ਜਦੋਂ ਦਾ ਮੈਂ ਦਾਤਿਆ ਦਰਸ਼ਨ ਕੀਤਾ ਹੈ, ਜਦੋਂ ਦਾ ਮੈਂ ਦਾਤਿਆ ਦਰਸ਼ਨ ਕੀਤਾ ਹੈ, ਹੋ ਗਿਆ ਮੈਂ ਨਦਰ ਨਿਹਾਲ ਦਾਤਿਆ, ਨੈਣ ਖੋਲਾਂ ਕਿਵੇਂ। ਮੇਰੇ ਨੈਣਾਂ ਵਿੱਚ ਸਤਿਗੁਰ ਆਣ ਵਸਿਆ, ਨੈਣ ਖੋਲਾਂ ਕਿਵੇਂ। ਮੇਰੇ ਨੈਣਾਂ ਵਿੱਚ ਸਤਿਗੁਰ ਆਣ ਵਸਿਆ, ਨੈਣ ਖੋਲਾਂ ਕਿਵੇਂ।
Mere Naina Vich Satguru Aan Vasea, ਨੈਣ ਖੋਲਾਂ ਕਿਵੇਂ। Mere Naina Vich Satguru Aan Vasea, ਨੈਣ ਖੋਲਾਂ ਕਿਵੇਂ। ਜਦੋਂ ਦਾ ਮੈਂ ਦਾਤਿਆ ਦਰ ਤੇਰੇ ਆਇਆ ਹਾਂ, ਜਦੋਂ ਦਾ ਮੈਂ ਦਾਤਿਆ ਦਰ ਤੇਰੇ ਆਇਆ ਹਾਂ, ਹੋ ਗਿਆ ਮੈਂ ਤੇਰਾ ਜੀ ਗੁਲਾਮ ਦਾਤਿਆ, ਨੈਣ ਖੋਲਾਂ ਕਿਵੇਂ। Mere Naina Vich Satgur Aan Vasea, ਨੈਣ ਖੋਲਾਂ ਕਿਵੇਂ। ਜਦੋਂ ਦਾ ਮੈਂ ਦਾਤਿਆ ਅੰਮ੍ਰਿਤ ਪੀਤਾ ਹੈ, ਜਦੋਂ ਦਾ ਮੈਂ ਦਾਤਿਆ ਅੰਮ੍ਰਿਤ ਪੀਤਾ ਹੈ, ਹੋ ਗਿਆ ਮੈਂ ਨਦਰ ਨਿਹਾਲ ਦਾਤਿਆ, ਨੈਣ ਖੋਲਾਂ ਕਿਵੇਂ। ਹੋ ਗਿਆ ਮੈਂ ਨਦਰ ਨਿਹਾਲ ਦਾਤਿਆ, ਨੈਣ ਖੋਲਾਂ ਕਿਵੇਂ। Mere Naina Vich Satgur Aan Vasea, ਨੈਣ ਖੋਲਾਂ ਕਿਵੇਂ। ਜਦੋਂ ਦਾ ਮੈਂ ਦਾਤਿਆ ਦਰਸ਼ਨ ਕੀਤਾ ਹੈ, ਜਦੋਂ ਦਾ ਮੈਂ ਦਾਤਿਆ ਦਰਸ਼ਨ ਕੀਤਾ ਹੈ, ਹੋ ਗਿਆ ਮੈਂ ਨਦਰ ਨਿਹਾਲ ਦਾਤਿਆ, ਨੈਣ ਖੋਲਾਂ ਕਿਵੇਂ। Mere Naina Vich Satgur Aan Vasea, ਨੈਣ ਖੋਲਾਂ ਕਿਵੇਂ। Mere Naina Vich Satgur Aan Vasea, ਨੈਣ ਖੋਲਾਂ ਕਿਵੇਂ।